ਪਟਿਆਲਾ ਦੇ ਸੰਗਰੂਰ ਪਟਿਆਲਾ ਬਾਈਪਾਸ ਤੇ ਪੁਲਿਸ ਅਤੇ ਗੈਂਗਸਟਰ ਹਰਜਿੰਦਰ ਸਿੰਘ ਉਰਫ ਲਾਡੀ ਦੇ ਵਿਚਕਾਰ ਮੁੱਠਭੇੜ ਹੋਈ। ਇਸ ਦੌਰਾਨ ਲਾਡੀ ਦੇ ਪੈਰ ਵਿੱਚ ਗੋਲੀ ਲੱਗੀ। ਜ਼ਖਮੀ ਗੈਂਗਸਟਰ ਨੂੰ ਪੁਲਿਸ ਵੱਲੋਂ ਪਟਿਆਲਾ ਦੇ ਸਰਕਾਰੀ ਰਾਜਿੰਦਰਾ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ ਹੈ, ਜਿੱਥੇ ਉਸ ਦਾ ਇਲਾਜ ਜਾਰੀ ਹੈ। ਪੁਲਿਸ ਅਧਿਕਾਰੀਆਂ ਦੇ ਮੁਤਾਬਕ ਇਹ ਕਾਰਵਾਈ ਥਾਣਾ ਬਨੂੜ ਅਤੇ ਸੀਆਈਏ ਪਟਿਆਲਾ ਦੀ ਸਾਂਝੀ ਟੀਮ ਵੱਲੋਂ ਕੀਤੀ ਗਈ। ਪੁਲਿਸ ਨੂੰ ਜਾਣਕਾਰੀ ਮਿਲੀ ਕਿ ਹਰਜਿੰਦਰ ਲਾਡੀ ਇਲਾਕੇ ਵਿੱਚ ਮੌਜੂਦ ਹੈ। ਜਦੋਂ ਪੁਲਿਸ ਟੀਮ ਨੇ ਉਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਲਾਡੀ ਨੇ ਪੁਲਿਸ ਉੱਤੇ ਤਿੰਨ ਤੋਂ ਚਾਰ ਰਾਊਂਡ ਫਾਇਰਿੰਗ ਕੀਤੀ। ਜਵਾਬੀ ਕਾਰਵਾਈ ਵਿੱਚ ਪੁਲਿਸ ਨੇ ਆਪਣੇ ਆਪ ਦੀ ਸੁਰੱਖਿਆ ਲਈ ਫਾਇਰਿੰਗ ਕੀਤੀ, ਜਿਸ ਵਿੱਚ ਲਾਡੀ ਜ਼ਖਮੀ ਹੋ ਗਿਆ। ਪਟਿਆਲਾ ਰੇਂਜ ਦੇ ਡੀਆਈਜੀ ਕੁਲਦੀਪ ਸਿੰਘ ਚਹਿਲ ਅਤੇ ਐਸਐਸਪੀ ਵਰੁਣ ਸ਼ਰਮਾ ਮੌਕੇ ਤੇ ਪਹੁੰਚੇ ਅਤੇ ਸਥਿਤੀ ਦਾ ਜਾਇਜ਼ਾ ਲਿਆ। ਡੀਆਈਜੀ ਕੁਲਦੀਪ ਸਿੰਘ ਚਹਿਲ ਨੇ ਦੱਸਿਆ ਕਿ ਹਰਜਿੰਦਰ ਸਿੰਘ ਲਾਡੀ ਕਈ ਗੰਭੀਰ ਅਪਰਾਧਾਂ ਵਿੱਚ ਵਾਂਛਿਤ ਸੀ। ਉਸ ਦੇ ਖਿਲਾਫ ਮੋਹਾਲੀ, ਬਨੂੜ ਅਤੇ ਪਟਿਆਲਾ ਵਿੱਚ ਕਈ ਮਾਮਲੇ ਦਰਜ ਹਨ। 2017 ਵਿੱਚ ਰਾਜਪੁਰਾ ਬਨੂੜ ਖੇਤਰ ਵਿੱਚ ਹੋਈ ਕੈਸ਼ ਵੈਨ ਲੁੱਟ ਦੀ ਘਟਨਾ ਵਿੱਚ ਵੀ ਉਹ ਸ਼ਾਮਲ ਸੀ। ਮੌਕੇ ਤੋਂ ਇੱਕ ਬਰੇਟਾ ਪਿਸਟਲ ਵੀ ਬਰਾਮਦ ਕੀਤੀ ਗਈ। ਡੀਆਈਜੀ ਚਹਿਲ ਨੇ ਕਿਹਾ ਕਿ ਡੀਜੀਪੀ ਪੰਜਾਬ ਦੇ ਨਿਰਦੇਸ਼ਾਂ ਦੇ ਅਧੀਨ ਚੱਲ ਰਹੇ ਆਪਰੇਸ਼ਨ ਪ੍ਰਹਾਰ ਦੇ ਤਹਿਤ ਪਟਿਆਲਾ ਰੇਂਜ ਵਿੱਚ ਹੁਣ ਤੱਕ 126 ਆਰੋਪੀ ਗ੍ਰਿਫਤਾਰ ਹੋ ਚੁੱਕੇ ਹਨ, ਜਿਨ੍ਹਾਂ ਵਿੱਚੋਂ 60 ਤੋਂ ਵੱਧ ਗ੍ਰਿਫਤਾਰੀਆਂ ਸਿਰਫ ਪਟਿਆਲਾ ਜ਼ਿਲ੍ਹੇ ਤੋਂ ਕੀਤੀਆਂ ਗਈਆਂ। ਉਹਨਾਂ ਨੇ ਸਾਫ਼ ਸ਼ਬਦਾਂ ਵਿੱਚ ਚੇਤਾਵਨੀ ਦਿੱਤੀ ਕਿ ਜੋ ਵੀ ਵਿਅਕਤੀ ਇਸ ਤਰ੍ਹਾਂ ਦੀਆਂ ਅਪਰਾਧਕ ਗਤੀਵਿਧੀਆਂ ਵਿੱਚ ਸ਼ਾਮਲ ਹੋਏਗਾ, ਉਸ ਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਆਪਰੇਸ਼ਨ ਪ੍ਰਹਾਰ ਜਿਹੜਾ ਹੈਗਾ, ਇਹ ਜਿਹੜਾ ਅੱਜ ਸੀਆਈਏ ਪਟਿਆਲਾ ਦੀ ਟੀਮ ਤੇ ਐਸਐਚਓ ਬਨੂੜ ਦੀ ਟੀਮ ਸੀਗੀ ਔਰ ਇਹ ਹਰਜਿੰਦਰ ਨਾਮ ਦਾ ਬੰਦਾ ਸੀਗਾ, ਕਾਫੀ ਟਾਈਮ ਤੋਂ ਇਹ ਵਾਂਟਡ ਸੀਗਾ। ਹੀਨੀਅਸ ਕੇਸ ਇਹਦੇ ਖਿਲਾਫ ਰਜਿਸਟਰਡ ਸੀਗੇ ਸਿੰਸ 2015 ਤੋਂ। ਤੇ ਇਹ ਜਦੋਂ ਅੱਜ ਇਹਨਾਂ ਨੂੰ ਇੱਥੇ ਰੋਕਣ ਦੀ ਕੋਸ਼ਿਸ਼ ਕਰੀ, ਇਹਨੇ ਪੁਲਿਸ ਪਾਰਟੀ ਤੇ ਤਿੰਨ ਚਾਰ ਫਾਇਰ ਕੀਤੇ। ਪੁਲਿਸ ਨੇ ਜਵਾਬੀ ਕਾਰਵਾਈ ਕਰਦੇ ਹੋਏ ਬਚਾਅ ਪਕਸ਼ ਮੇਂ ਇਹਦੇ ਇੱਕ ਫਾਇਰ ਕੀਤਾ, ਜਿਹਦੇ ਤੇ ਲੱਤ ਤੇ ਲੱਗਿਆ ਸੀਗਾ। ਹੁਣ ਇਹਨੂੰ ਰਾਜਿੰਦਰਾ ਹਸਪੀਟਲ ਭਰਤੀ ਕਰਾਇਆ ਗਿਆ, ਉੱਥੇ ਜੇਰੇ ਇਲਾਜ ਹੈਗਾ।
ਕਿਹੜੇ ਗੈਂਗ ਨਾਲ ਸੰਬੰਧਿਤ ਹੈ?
ਇਹ ਜਿਹੜਾ ਪਹਿਲਾਂ ਜਿਹੜਾ ਇੱਕ ਬਹੁਤ ਵੱਡੀ, ਜੇ ਤੁਹਾਨੂੰ ਯਾਦ ਹੋ, 2017 ਤੋਂ ਕੈਸ਼ ਵੈਨ ਲੂਟ ਹੋਈ ਸੀਗੀ ਬਨੂੜ 'ਚ। ਇਹ ਜੈਪਾਲ ਭੁੱਲਰ ਇੱਕ ਗੈਂਗ ਦਾ ਲੀਡਰ ਹੁੰਦਾ ਸੀਗਾ ਉਸ ਟਾਈਮ, ਉਹਦਾ ਇੱਕ ਮੈਂਬਰ ਸੀਗਾ ਇਹ ਉਸ ਟਾਈਮ ਵੀ, ਉਸ ਕੇਸ ਮੇਂ ਵੀ ਇਹ ਲੋੜੀਂਦਾ ਸੀਗਾ।
ਕਿੰਨੇ ਲੋਕ ਸੀ ਸਰ ਅੱਜ ਇਹ?
ਇਹ ਅੱਜ ਇੱਕ ਹੀ ਸੀਗਾ, ਬਟ ਇਹਦੀ ਕਾਫੀ ਅਸੀਂ ਜਿਹੜਾ ਹੈਗਾ ਆਪਰੇਸ਼ਨ ਕਾਫੀ ਲੰਬੇ ਟਾਈਮ ਤੋਂ ਚਲਾਇਆ ਹੈ, ਜਿਹੜਾ ਕੱਲ ਵੀ ਅਸੀਂ ਚਲਾਇਆ ਸੀਗਾ। ਐਂਡ ਜਿੰਨੇ ਵੀ ਇਹ ਸ਼ਰਾਰਤੀ ਅਨਸਰ ਹੈਗੇ, ਜਿੰਨੇ ਵੀ ਇਹ ਕ੍ਰਿਮੀਨਲ ਟਾਈਪ ਦੇ ਬੰਦੇ ਹੈਗੇ, ਉਹਨਾਂ ਦੇ ਖਿਲਾਫ ਪੰਜਾਬ ਪੁਲਿਸ ਨੇ ਇੱਕ ਮੁਹਿੰਮ ਛੇੜੀ ਹੋਈ ਹੈ ਐਂਡ ਅਸੀਂ ਸਖਤੀ ਨਾਲ ਉਹਦੇ ਜਿਹੜਾ ਹੈਗਾ ਕਾਰਵਾਈ ਕਰ ਰਹੇ ਹਾਂ।
ਕਿੰਨੇ ਰਾਊਂਡ ਫਾਇਰ ਕੀਤੇ, ਰਾਊਂਡ ਕਿੰਨੇ ਫਾਇਰ ਹੋਏ ਆ?
ਨਹੀਂ, ਇਸਨੇ ਪੁਲਿਸ ਪਾਰਟੀ ਤੋਂ ਤਿੰਨ ਤੋਂ ਚਾਰ ਰਾਊਂਡ ਫਾਇਰ ਕੀਤੇ ਹੈ। ਪੁਲਿਸ ਨੇ ਜਵਾਬੀ ਕਾਰਵਾਈ ਕੀਤੀ, ਇੱਕ ਦੋ ਰਾਊਂਡ ਫਾਇਰ ਕੀਤਾ, ਇਹਦੇ ਲੱਤ ਤੇ ਲੱਗੀ ਹੈ। ਹੁਣ ਇਹਨੂੰ ਹਸਪੀਟਲ ਭਰਤੀ ਕਰਾਇਆ ਗਿਆ।
ਕਿੰਨੇ ਮਾਮਲੇ ਸੀ ਸਰ ਇਹਦੇ ਉੱਤੇ?
ਇਹਦੇ ਤੇ ਕਾਫੀ ਮਾਮਲੇ ਹੈਗੇ, ਸੱਤ ਅੱਠ ਮਾਮਲੇ ਇਹਦੇ ਖਿਲਾਫ ਹੈਗੇ, 307 ਦੇ ਹੈਗੇ, 302 ਦੇ ਹੈਗੇ, ਰੋਬਰੀ ਦਾ ਹੈਗਾ, ਕਾਫੀ ਮਸਲੇ ਹੈ।
ਸਰ, ਇਸ ਤੋਂ ਇਲਾਵਾ ਹੋਰ
ਕਿੰਨਾ ਦਾ ਪਿਸਟਲ ਮਿਲਿਆ ਹੈ?
ਪਿਸਟਲ ਫੋਰਨ ਮੇਡ ਪਿਸਟਲ ਹੈਗਾ, ਇੱਕ ਫੋਰਨ ਮੇਡ ਪਿਸਟਲ ਹੈਗਾ, ਮਾਰਕਾ ਬਰੇਟਾ ਪਿਸਟਲ ਹੈਗਾ, ਉਹ ਰਿਕਵਰ ਹਜੇ ਉਹ ਕੀਤਾ ਹੈ। ਬਾਕੀ ਅਸੀਂ ਹਜੇ ਫੋਰੈਂਸਿਕ ਟੀਮ ਬੁਲਾਈ ਹੈ, ਉਹਦੀ ਜਿਹੜੀ ਹੈਗੀ ਜੋ ਫਾਰਮੈਲਿਟੀਜ਼ ਹੈ ਉਹ ਅਸੀਂ ਕਰ ਰਹੇ ਹਾਂ।
ਸਰ, ਇਸ ਤੋਂ ਇਲਾਵਾ ਹੋਰ ਕੋਈ ਜਿਹੜੇ ਗੈਂਗਸਟਰ ਕੋਈ ਗ੍ਰਿਫਤਾਰ ਕੀਤੇ ਨੇ ਜ਼ਿਲ੍ਹੇ ਦੇ ਵਿੱਚ?
ਦੇਖੋ, ਅਸੀਂ ਕੱਲ ਵੀ ਅਸੀਂ ਟੋਟਲ 60 ਬੰਦੇ ਕੱਲੇ ਪਟਿਆਲਾ ਚ ਕਰੇ ਹੈ।
ਪੂਰੀ ਰੇਂਜ 'ਚ 126 ਕਰੇ ਨੇ। ਐਂਡ ਜਿੰਨੇ ਵੀ ਖਾਸ ਕਰਕੇ ਜਿਹੜੇ ਵੀ ਇਹ ਹਾਰਡਕੋਰ ਕ੍ਰਿਮੀਨਲ ਸੋ ਕੋਲਡ ਹੈ, ਜਿਹੜੇ ਕੋਈ ਘਰਾਂ ਦੇ ਕਿਸੇ ਦੇ ਫਾਇਰਿੰਗ ਵਗੈਰਾ ਕਰਕੇ ਜਾਂਦੇ ਨੇ, ਉਹਨਾਂ ਦੇ ਜਿਹੜੇ ਐਸੋਸੀਏਟ ਹੈ, ਉਹ ਵੀ ਅਸੀਂ ਕੱਲ 8 ਬੰਦੇ ਕੱਲੇ ਪਟਿਆਲਾ 'ਚ ਅਰੈਸਟ ਕਰੇ, ਅੱਜ ਵੀ ਅਰੈਸਟ ਕਰੇ। ਉਹਦਾ ਸ਼ਾਮ ਨੂੰ ਅਸੀਂ ਡੇਟਾ ਦਵਾਂਗੇ। ਜਿਹੜੇ ਵੀ ਇਹ ਬੰਦੇ ਸ਼ਾਮਿਲ ਹੈਗੇ ਇਹੋ ਜਿਹੀ ਵਾਰਦਾਤ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਾਂਗੇ। ਐਂਡ ਇਹ ਮੈਸੇਜ ਲਾਊਡ ਐਂਡ ਕਲੀਅਰ ਹੈਗਾ ਕਿ ਜਿਹੜਾ ਕੋਈ ਕਿਸੇ ਸ਼ਰੀਫ ਆਦਮੀ ਦੇ ਘਰੇ ਫਾਇਰ ਕਰੂਗਾ ਜਾਂ ਕੋਈ ਇਹੋ ਜਿਹੀ, ਉਹ ਆਪਣੇ ਪੈਰਾਂ ਤੇ ਵਾਪਸ ਨਹੀਂ ਜਾਊਗਾ। ਇਹ ਬਿਲਕੁਲ ਕਲੀਅਰ ਮੈਸੇਜ ਹੈਗਾ। ਫਿਰ ਵੀ ਮੈਂ ਰਿਕੁਐਸਟ ਕਰਦਾ ਯੂਥ ਨੂੰ ਕਿ ਜਿਹੜੇ ਇਹੋ ਜਿਹੇ ਕੰਮਾਂ 'ਚ ਇਨਵੋਲਵਡ ਹੈਗੇ, 2, 4, 5 ਹਜ਼ਾਰ ਰੁਪਏ ਦੇ ਚੱਕਰ ਮੇ ਇਹਨਾਂ ਦੇ ਮਗਰ ਆ ਜਾਂਦੇ ਆ, ਉਹ ਆਪਣਾ ਕੈਰੀਅਰ ਨਾ ਖਰਾਬ ਕਰੇ। ਜੇ ਉਹਨਾਂ ਨੂੰ ਕਿਸੇ ਨੂੰ ਸੁਧਰਨਾ, ਉਹ ਸਾਡੇ ਨਾਲ ਕੰਟੈਕਟ ਵੀ ਕਰ ਸਕਦਾ ਹੈ। ਉਹਨੂੰ ਮੇਨ ਸਟ੍ਰੀਮ ਮੇ ਲੈ ਕੇ ਆਉਣ ਦਾ ਸਾਡਾ ਇੱਕ ਮੇਨ ਇਹ ਵੀ ਹੈ ਕਿ ਉਹਨਾਂ ਨੂੰ ਮੇਨ ਸਟ੍ਰੀਮ ਵੀ ਅਸੀਂ
ਸਰ, ਪਰਿਵਾਰ ਦੀ ਕਿੱਥੇ ਦਾ ਰਹਿਣ ਵਾਲਾ ਹੁੰਦਾ?
ਇਹ ਬੇਸਿਕਲੀ ਜੀਰਕਪੁਰ ਦਾ ਰਹਿਣ ਵਾਲਾ ਹੈ।
Star News Punjabi TV ਲਈ ਪਟਿਆਲਾ ਤੋਂ ਸੰਦੀਪ ਕੁਮਾਰ ਦੀ ਰਿਪੋਰਟ।
ਤੁਸੀਂ ਦੇਖ ਰਹੇ ਹੋ Star News Punjabi.